ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਇਹ ਪਾਵਨ ਸ਼ਲੋਕ, ਜਿੱਥੋਂ ਇਹ ਸ਼ਬਦ ਸ਼ਲੋਕ ਆਰੰਭ ਹੁੰਦਾ ਹੈ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਬਚਨ, ਸ਼ਲੋਕ ਮਹੱਲਾ ਪੰਜਵਾਂ। ਨਾਨਕ ਆਏ ਸੇ ਪਰਵਾਣ ਹੈ, ਜਿਨ ਹਰ ਵੁਠਾ ਚਿੱਤ। ਗਾਲੀ ਅਲ ਪਲਾਲੀਆਂ, ਕੰਮ ਨ ਆਵੈ ਮਿੱਤ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਬਚਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 320 ਅੰਗ ਤੇ ਸੁਭਾਇਮਾਨ ਹੈ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿੰਦੇ ਕਿ ਸੰਸਾਰ ਵਿੱਚ ਹਰੇਕ ਮਨੁੱਖ, ਹਰੇਕ ਜੀਵ ਇੱਥੇ ਆਇਆ ਹੈ। ਅਕਾਲ ਪੁਰਖ ਪਰਮਾਤਮਾ ਨੇ ਸਭ ਨੂੰ ਸਮਾਂ ਦਿੱਤਾ, ਮੌਕਾ ਦਿੱਤਾ, ਜਨਮ ਦਿੱਤਾ। ਆ ਕੇ ਮਨੁੱਖ ਨੇ ਜੋ ਪਰਮਾਤਮਾ ਵੱਲੋਂ ਦਿੱਤਾ ਹੋਇਆ ਕਾਰਜ ਹੈ, ਉਹ ਨਿਭਾਉਣਾ ਹੈ, ਉਸ ਨੂੰ ਕਰਨਾ ਹੈ। ਮਨੁੱਖ ਨੂੰ ਇੱਕ ਜ਼ਿੰਮੇਵਾਰੀ ਬਖਸ਼ ਦਿੱਤੀ ਹੈ ਕਿ ਤੂੰ ਸੰਸਾਰ ਵਿੱਚ ਜੇਕਰ ਗਿਆ ਹੈ, ਕਿਤੇ ਐਵੇਂ ਸੰਸਾਰ ਦੀ ਮੋਹ ਮਾਇਆ, ਚਕਾਚੌਂਧ ਅਤੇ ਕਿਤੇ ਐਸੇ ਚਿੱਕੜ ਦੇ ਵਿੱਚ ਨਾ ਫਸ ਜਾਵੀਂ ਕਿ ਜਿਸ ਨੂੰ ਆਪਣਾ ਮਕਸਦ ਹੀ ਭੁੱਲ ਜਾਵੇ, ਕਿਤੇ ਆਪਣੇ ਨਿਸ਼ਾਨੇ ਤੋਂ ਖੁੰਝ ਜਾਵੇਂ। ਇਸ ਕਰਕੇ ਆਪਣੇ ਮੂਲ ਨੂੰ ਨਾ ਭੁੱਲੀਂ, ਆਪਣੇ ਮੁੱਢ ਨੂੰ ਨਾ ਕਦੇ ਭੁੱਲੀਂ। ਸੰਸਾਰ ਵਿੱਚ ਜਨਮ ਹਰੇਕ ਮਨੁੱਖ ਦਾ ਹੋਇਆ, ਹਰੇਕ ਜੀਵ ਦਾ ਹੋਇਆ। ਭਾਵੇਂ ਇੱਥੇ ਚਾਰ ਤਰ੍ਹਾਂ ਦੀਆਂ ਖਾਣੀਆਂ ਦਾ ਜ਼ਿਕਰ ਕੀਤਾ ਹੈ, ਅੰਡਜ, ਜੇਰਜ, ਸੇਤਜ, ਉਤਭੁਜ, ਸਾਰੇ ਹੀ ਸੰਸਾਰ ਵਿੱਚ ਆਏ, ਸਭ ਦਾ ਜਨਮ ਹੋਇਆ ਏ। ਪਰ ਜੇਕਰ ਗੱਲ ਕੀਤੀ ਹੈ ਬਾਣੀ ਨੇ, ਤਾਂ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਉੱਥੇ ਬਚਨ ਮਨੁੱਖ ਵਰਤਿਆ। ਉੱਥੇ ਮਨੁੱਖ ਕਹਿ ਕੇ ਬੰਦੇ ਨੂੰ ਸੰਬੋਧਨ ਕਰਕੇ ਕਿਹਾ ਹੈ, ਬੰਦਿਆ, ਤੂੰ ਆਇਆ ਹੈ ਸੰਸਾਰ ਵਿੱਚ, ਪਰ ਤੇਰਾ ਕੋਈ ਮਕਸਦ ਹੈ, ਤੇਰਾ ਕੋਈ ਨਿਸ਼ਾਨਾ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਆਇਆ ਤੇ ਹੈ ਸੰਸਾਰ ਵਿੱਚ, ਪਰ ਪ੍ਰਵਾਨ ਵੀ ਹੋਇਆ ਹੈ ਕਿ ਨਹੀਂ?
ਜਨਮ ਤਾਂ ਹੋ ਗਿਆ, ਜਨਮ ਹੋਣਾ ਮਾਲਕ ਵੱਲੋਂ ਇੱਕ ਦਾਤ ਹੈ, ਪਰ ਜਨਮ ਦੇ ਵਿੱਚੋਂ ਜੀਵਨ ਮਿਲ ਜਾਣਾ ਇਹ ਸਭ ਤੋਂ ਵੱਡੀ ਦਾਤ ਹੈ। ਜੀਵਨੋਂ ਮੈਂ ਜੀਵਨ ਪਾਇਆ। ਗੁਰੂ ਦੇ ਕੋਲੋਂ ਆ ਕੇ ਜੀਵਨ ਵੀ ਲੈ, ਆਪਣਾ ਜਨਮ ਵੀ ਸਫਲਾ ਕਰ। ਜਨਮ ਤਾਂ ਹੋ ਗਿਆ, ਪਰ ਹੁਣ ਇਹਨੂੰ ਸਫਲਾ ਕਰ, ਹੁਣ ਇਹਨੂੰ ਪ੍ਰਵਾਨ ਚੜ੍ਹਾ। ਤੇ ਪ੍ਰਵਾਨ ਉਦੋਂ ਹੀ ਚੜ੍ਹੇਗਾ ਜਦੋਂ ਚਿੱਤ ਵਿੱਚ ਪਰਮਾਤਮਾ ਪ੍ਰਗਟ ਹੋ ਗਿਆ। ਜਦੋਂ ਚਿੱਤ ਵਿੱਚ ਪਰਮਾਤਮਾ ਆ ਕੇ ਵਸ ਗਿਆ, ਪਰਮਾਤਮਾ ਹਿਰਦੇ ਵਿੱਚ ਵਸੇਗਾ ਤੇ ਤੇਰਾ ਜਨਮ ਹੋਣਾ, ਤੇਰਾ ਸੰਸਾਰ ਤੇ ਆਉਣਾ ਵੀ ਪ੍ਰਵਾਨ ਹੈ। ਨਹੀਂ ਤੇ ਬੜੇ ਜੀਵ ਆਏ ਆ ਜੀ ਸੰਸਾਰ ਵਿੱਚ, ਆਏ ਤੇ ਚਲੇ ਗਏ। ਆਉਂਦੇ ਨੇ ਤਾਂ ਆ ਕੇ ਸਿਰਫ ਆਪਣਾ ਮੋਹ ਮਾਇਆ, ਸੰਸਾਰ ਦੀ ਚਕਾਚੌਂਧ, ਸੰਸਾਰ ਦੇ ਵਹਿਮ ਭਰਮ ਤੇ ਕਰਮ ਕਾਂਡਾਂ ਤੱਕ ਸੀਮਤ, ਇੱਥੋਂ ਤੱਕ ਨਿਭਾ ਕੇ ਚਲੇ ਗਏ ਤੇ ਪ੍ਰਮਾਤਮਾ ਦੇ ਨਾਮ ਦਾ ਖਜ਼ਾਨਾ ਇਕੱਠਾ ਹੀ ਨਹੀਂ ਕੀਤਾ, ਖਾਲੀ ਰਹਿ ਗਏ। ਤੇ ਜਿਹੜਾ ਮਕਸਦ ਮਿਲਿਆ ਸੀ ਮਨੁੱਖ ਨੂੰ, ਉਸ ਤੋਂ ਖੁੰਝ ਗਿਆ। ਪ੍ਰਵਾਨ ਕੌਣ ਹੋਇਆ? ਉਹੀ ਪ੍ਰਵਾਨ ਜਿਸ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਤੇ ਪ੍ਰਮਾਤਮਾ ਵਸ ਗਿਆ। ਆਏ ਬਾਕੀ ਸਾਰੇ ਨੇ, ਜੀਵ ਜੰਤੂ ਆਏ ਨੇ, ਪਸ਼ੂ ਪੰਛੀ ਵੀ ਆਏ ਨੇ, ਪਰ ਪਸ਼ੂ ਪੰਛੀਆਂ ਨੂੰ ਅੱਜ ਤੱਕ ਕਿਸੇ ਨੇ ਨਹੀਂ ਕਿਹਾ ਕਿ ਪਸ਼ੂ ਨੂੰ ਕਿਹਾ ਹੋਵੇ ਕਿ ਪਸ਼ੂ ਤੂੰ ਆਪਣੇ ਮੁੱਢ ਦੀ ਪਹਿਚਾਣ ਕਰ, ਆਪਣੇ ਮੂਲ ਨੂੰ ਲੱਭ। ਨਹੀਂ ਲੱਭਿਆ, ਕਿਸੇ ਨੂੰ ਨਹੀਂ ਪਤਾ। ਸਾਰੇ ਆਉਂਦੇ ਨੇ, ਪੰਜ ਤੱਤਾਂ ਦਾ ਸਰੀਰ ਸਭ ਨੂੰ ਮਿਲਿਆ ਹੈ, ਪਰ ਪੰਜ ਤੱਤਾਂ ਦੇ ਵਿੱਚੋਂ ਪਰਮਾਤਮਾ ਨੂੰ ਲੱਭ ਲੈਣਾ ਇਹ ਸਭ ਤੋਂ ਵੱਡੀ ਖੇਡ ਹੈ। ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਨਾਨਕ ਆਏ ਸੇ ਪ੍ਰਵਾਨ ਹੈ, ਜਿਨ ਮਨ ਵੁਠਾ ਚਿੱਤ। ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਵੇ। ਜੇ ਹਿਰਦੇ ਵਿੱਚ ਪਰਮਾਤਮਾ ਦਾ ਨਾਂ ਹੀ ਨਹੀਂ ਵਸਿਆ, ਜਿਨ ਹਰ ਹਿਰਦੈ ਨਾਮ ਨਾ ਵਸਿਓ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੀ ਨਹੀਂ ਵਸਿਆ, ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ, ਓਏ ਖੱਪ ਖੱਪ ਮੋਏ ਕਰਾਂਝਾ। ਆਏ ਤਾਂ ਹੈ, ਖੱਪ ਕੇ ਚਲੇ ਗਏ, ਕਰੁੱਝ ਕੇ ਚਲੇ ਗਏ, ਸਿਰਫ ਤੇ ਸਿਰਫ ਆਪਣੀ ਜ਼ਿੰਦਗੀ ਨੂੰ ਨਾਸ ਕਰਕੇ ਚਲੇ ਗਏ। ਪਰ ਪ੍ਰਾਪਤੀ ਕੀ ਹੋਈ? ਕੁਛ ਵੀ ਨਹੀਂ। ਇਹ ਤਾਂ ਉਹ ਗੱਲ ਹੋਈ, ਕਹਿੰਦੇ ਬੰਦੇ ਨੇ ਆਪਣੇ ਵੱਲੋਂ ਯਤਨ ਕੀਤਾ, ਦੁਨੀਆ ਦਾ ਧਨ ਦੌਲਤ ਮਾਲ ਅਸਬਾਬ ਬੜਾ ਇਕੱਠਾ ਕਰ ਲਿਆ, ਪਰ ਅੰਤ ਦੇ ਵਿੱਚ ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਬਚਨ ਕਿ ਯਾਦ ਰੱਖੀਂ ਬੰਦਿਆ, ਅੰਤ ਦੇ ਵਿੱਚ ਨਾ ਤੇਰੀ ਬਦਨਾਮੀ ਬੜੀ ਹੋਣੀ ਹੈ। ਅੰਤ ਦੇ ਵਿੱਚ ਨਾ ਬੰਦੇ ਦੀ ਬੇਇੱਜ਼ਤੀ ਬਹੁਤ ਹੁੰਦੀ ਹੈ। ਕਿਵੇਂ ਭਲਾ? ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਮਧੂ ਮੱਖੀ ਨਾ ਆਪਣੇ ਵੱਲੋਂ ਯਤਨ ਬੜਾ ਕਰਦੀ ਹੈ, ਆਪਣੇ ਵੱਲੋਂ ਬੜੀ ਮਿਹਨਤ ਕਰਨੀ ਉਹਨਾਂ ਨੇ, ਫੁੱਲ ਤੋਂ ਭੱਜ ਜਾਣਾ, ਦੌੜ ਲਾਉਣੀ ਉਹਨੇ, ਉਡਾਰੀ ਵੱਡੀ ਭਰਨੀ, ਜਿੱਥੋਂ ਵੀ ਉਹਨੂੰ ਫੁੱਲ ਮਿਲਣਾ, ਫੁੱਲ ਦੇ ਵਿੱਚੋਂ ਉਹਨੇ ਸ਼ਹਿਦ ਰਸ ਇਕੱਠਾ ਕਰਨਾ, ਲਿਆ ਲਿਆ ਕੇ ਉਹਨੇ ਇੱਕ ਛੱਤੇ ਦੇ ਵਿੱਚ ਇਕੱਠਾ ਕਰੀ ਜਾਣਾ।
ਤੇ ਜਦੋਂ ਹੋਇਆ ਕਿ ਸਾਰਾ ਇਕੱਠਾ ਹੋ ਗਿਆ, ਸੱਜਣ ਆਇਆ ਤੇ ਉਹਨੇ ਅੱਗ ਬਾਲੀ, ਧੂੰਆਂ ਬਾਲਿਆ ਤੇ ਧੂੰਆਂ ਦੇ ਨਾਲ ਸਾਰੀਆਂ ਮੱਖੀਆਂ ਉਡਾਈਆਂ ਤੇ ਸਾਰੇ ਦਾ ਸਾਰਾ ਸ਼ਹਿਦ ਚੋ ਕੇ ਲੈ ਗਿਆ। ਜਿਹੜਾ ਉਹ ਮੱਖੀ ਹੈ, ਜਿਹਨੇ ਮਿਹਨਤ ਕੀਤੀ, ਜਿਹਨੇ ਦੌੜ ਲਾਈ, ਜਿਹਨੇ ਵੱਡੀਆਂ ਉਡਾਰੀਆਂ ਭਰੀਆਂ, ਉਹਦੀਆਂ ਉਡਾਰੀਆਂ ਕਿਸੇ ਲੇਖੇ ਵਿੱਚ ਨਹੀਂ ਆਈਆਂ। ਮਿਹਨਤ ਤਾਂ ਬੜੀ ਕੀਤੀ, ਅੰਤ ਦੇ ਵਿੱਚ ਉਹਦੇ ਪੱਲੇ ਕੁਛ ਵੀ ਨਹੀਂ ਪਿਆ। ਜੈਸੇ ਮਧ ਮਾਖੀ ਸੀਚ ਸੀਚ ਕੈ ਇਕੱਤਰ ਕਰੈ, ਹਰੈ ਮਧੂ ਆਏ ਤਾ ਕੇ ਮੁਖ ਛਾਰ ਡਾਰ ਕੈ। ਉਸ ਮਧੂ ਮੱਖੀ ਨੇ ਇਕੱਠਾ ਤਾਂ ਬੜਾ ਕੀਤਾ, ਪਰ ਅੰਤ ਦੇ ਵਿੱਚ ਉਹਦੇ ਪੱਲੇ ਵੀ ਕੁਛ ਨਹੀਂ ਜੇ ਪਿਆ। ਇਦਾਂ ਹੀ ਗਾਂ, ਮੱਝ ਚਾਰਾ ਚਰਦੀ ਹੈ, ਘਾਹ ਖਾਂਦੀ ਹੈ, ਪੱਠੇ ਖਾ ਲਏ, ਖਾ ਕੇ ਉਹਨੇ ਕਿਹਾ ਕਿ ਮੇਰਾ ਇਹ ਖਾਏਗਾ ਤੇ ਖਾਵਾਂਗਾ ਤੇ ਮੇਰੇ ਬੱਚੇ ਕੋਲ, ਮੇਰੇ ਵੱਛਾ ਵੱਛੀ ਕੋਲ ਕੋਈ ਨਾ ਕੋਈ ਦੁੱਧ ਮਿਲੇਗਾ। ਪਰ ਗਾਂ ਆਪਣੇ ਵੱਲੋਂ ਮਿਹਨਤ ਕਰਦੀ ਰਹੀ, ਘਾਹ ਵੀ ਖਾਂਦੀ ਰਹੀ, ਸਾਰਾ ਭੋਜਨ ਵੀ ਖਾ ਗਈ, ਪਰ ਉਹਨੂੰ ਅੰਤ ਦੇ ਵਿੱਚ ਦੋ ਵਾਰ, ਤਿੰਨ ਵਾਰ ਘੁੱਟ ਦੁੱਧ ਮਿਲਿਆ ਉਸ ਬੱਚੇ ਨੂੰ, ਪਾਸੇ ਕਰ ਦਿੱਤਾ ਤੇ ਬਾਲਟੀ ਲੈ ਕੇ ਆਇਆ ਤੇ ਲਿਆ ਕੇ ਚੋ ਕੇ ਸਾਰੇ ਦਾ ਸਾਰਾ ਲੈ ਕੇ ਤੇ ਆਪਣੇ ਖਾਤੇ ਵਿੱਚ ਇਕੱਠਾ ਕਰ ਲਿਆ ਉਸਨੇ। ਬੰਦੇ ਦੇ ਕੋਲ ਪਹੁੰਚ ਗਿਆ, ਪਸ਼ੂ ਨੂੰ ਕੁਛ ਵੀ ਨਾ ਪ੍ਰਾਪਤ ਹੋਇਆ। ਬੰਦਾ ਵੀ ਇਦਾਂ ਹੀ ਹੈ, ਸਾਰੀ ਉਮਰ ਮਿਹਨਤ ਕਰਦਾ ਹੈ, ਸਾਰੀ ਉਮਰ ਦਾ ਧਨ ਦੌਲਤ ਇਕੱਠਾ ਕਰਦਾ ਹੈ ਤੇ ਅੰਤ ਦੇ ਵਿੱਚ ਬੰਦੇ ਪੱਲੇ ਕੀ ਰਹਿ ਜਾਂਦਾ? ਕੁਛ ਵੀ ਨਹੀਂ। ਤੁਸੀਂ ਵੇਖੋ, ਬੰਦਾ ਕਿਸੇ ਨਵੀਂ ਜਗ੍ਹਾ ਤੇ ਚੱਲਿਆ ਹੋਵੇ, ਉੱਥੇ ਪਹੁੰਚਦਿਆਂ ਸਾਰ ਹੀ ਉਹਦੇ ਕੋਲੋਂ ਸਭ ਕੁਝ ਖੋਹ ਲਵੇ ਤੇ ਬੰਦੇ ਦੇ ਪੱਲੇ ਕੀ ਰਹਿ ਜਾਂਦਾ ਹੈ? ਤੇ ਸੱਜਣਾ ਯਾਦ ਰੱਖੀਂ, ਅੰਤ ਸਮਾਂ ਇਦਾਂ ਦਾ ਹੈ, ਜਦੋਂ ਆਪਾਂ ਇਸ ਦੁਨੀਆ ਤੋਂ ਚੱਲ ਵਸੇ ਨਾ ਜੀ, ਤੇ ਯਾਦ ਰੱਖੀਂ ਇਸ ਦੇ ਕੋਲੋਂ ਕੀ ਪਾਣਾ। ਆ ਗੁੱਟ ਤੇ ਵੱਡੀ ਮੋਟੀ ਘੜੀ ਬੰਨ੍ਹੀ, ਇਹ ਵੀ ਖੋਹ ਲੈਣੀ ਸਾਰਿਆਂ ਨੇ। ਨਵ੍ਹਾਉਣ ਤੋਂ ਪਹਿਲਾਂ ਮੋਟੀ ਗਲ ਦੇ ਵਿੱਚ ਜਿਹੜੀ ਚੈਨੀ ਪਾਈ, ਉਹ ਵੀ ਲਾਹ ਲੈਣੀ। ਸਰੀਰ ਦੇ ਉੱਪਰ, ਤਨ ਦੇ ਉੱਪਰ ਪਏ ਹੋਏ ਜਿਹੜੇ ਕੱਪੜੇ ਨੇ, ਬਸਤਰ ਹੈ, ਉਹ ਵੀ ਪਾ ਲਏ। ਸਾਰੀ ਉਮਰ ਬੰਦਾ ਆਪਣੇ ਆਪ ਨੂੰ ਢੱਕ ਕੇ ਰੱਖਦਾ, ਅੰਤ ਸਮੇਂ ਦੇ ਵਿੱਚ ਬੰਦਾ ਕੀ ਹੋਇਆ? ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਅੰਤ ਦੇ ਵਿੱਚ ਬੰਦੇ ਦੇ ਪੱਲੇ ਕੁਛ ਨਹੀਂ ਜੇ ਰਹਿ ਜਾਂਦਾ। ਪਰ ਸਫਲ ਹੋਇਆ ਕੌਣ? ਸਫਲ ਕਹਿੰਦੇ ਉਹ ਹੁੰਦਾ ਏ ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਗਿਆ।